ਅਸੀਂ ਤਾਂ ਤੁਹਾਡੇ ਲਈ ਸ਼ਹੀਦ ਹੋ ਜਾਵਾਂਗੇ, ਪਰ ਇੱਕ ਵਾਰੀ ਤੁਸੀਂ ਵੀ ਯਕੀਨ ਕਰੋ। ਅਸੀਂ ਉਹ ਲੋਕ ਹਾਂ ਜਿਨ੍ਹਾਂ ਨੂੰ ਕਿਹਾ ਰੰਗਰੇਟੇ ਗੁਰੂ ਕੇ ਬੇਟੇ ਲਾਹਨਤ ਆ ਮੇਰੇ। ਇਹ ਕਹਾਉਣ ਦੇ ਬਾਜਾਂ ਵਾਲੇ ਬਾਪੂ ਮੈਂ ਹੀ ਗਾਉਂਦਾ ਸੀ, ਕੇਸਗੜ੍ਹ ਗੁਰਦੁਆਰਾ ਸਾਹਮਣੇ ਖੜਾ ਹੋ ਕੇ ਪੰਥ ਖਾਲਸਾ ਸਜਾਉਣਾ। ਲੈ ਮੈਂ ਜਿਹਨੂੰ ਜੋ ਮਰਜ਼ੀ ਸੁਝਾਅ ਦੇ ਦਿਓ, ਜਿੱਦਾਂ ਫਤਿਹ ਗਜਾਈ ਸੀ, ਇੱਕ ਇੱਕ ਸੈਕਿੰਡ ਲਈ ਮੇਰੇ ਮਗਰ ਤੁਹਾਡਾ ਕਾਲਜਾ ਠੰਡਾ ਨਾ ਕਰ ਜਾ।
ਮੁੱਦਾ ਦੀ ਗੱਲ, ਇੱਕ ਮੁੱਦਾ ਜੀ, ਇੱਕ ਮਿੰਟ ਜੀ, ਇੱਕ ਐਂ ਦੱਸੋ ਵੀ ਸਾਡਾ ਕਿਸਾਨਾਂ ਦਾ ਦਿੱਲੀ ਜਾਣਾ ਰਾਈਟ ਨਹੀਂ ਸੀ ਬਣਦਾ ਹੁਣ?
ਬਿਲਕੁਲ ਰਾਈਟ ਹੈ।
ਗੱਲਾਂ ਕਿਹਨੇ ਕੱਢੀਆਂ ਜੀ?
ਜਿਹੜੀ ਜਿੱਥੇ ਵੀ ਗਲਤੀ ਹੋਈ, ਉਹਦੀ ਮੈਨੂੰ ਮਾਫੀ ਤਾਂ ਨਹੀਂ ਮੰਗਣੀ ਚਾਹੀਦੀ, ਪਰ ਉਹਨਾਂ ਦੇ ਬਿਹਾਫ ਤੇ ਮੈਂ ਮਾਫੀ ਮੰਗਦਾ।
ਸਾਡੇ ਕਿਸਾਨ ਦੀਆਂ ਅੱਖਾਂ ਦੀ।
ਮੈਂ ਕਿਹਾ ਮੈਂ ਗੱਜਿਆ ਕਰੂੰਗਾ ਪਾਰਲੀਮੈਂਟ 'ਚ, ਇੱਕ ਵਾਰੀ ਯਕੀਨ ਤਾਂ ਕਰ ਲਓ।
ਸਾਨੂੰ ਪਝੱਤਰ ਸਾਲ ਹੋ ਗਏ ਇਹੀ ਸੁਣਦਿਆਂ ਨੂੰ।
ਮੇਰੀ ਮੈਂ ਇੰਨੀ ਜੋਗਾ ਕਦੀ ਹੋਇਆ ਹੀ ਨਹੀਂ ਸੀ। ਪਹਿਲਾਂ ਜਲੰਧਰੋਂ ਹਾਰ ਗਿਆ, ਫਿਰ ਹਾਰ ਗਿਆ, ਫਿਰ ਦਿੱਲੀਓਂ ਜਿੱਤਿਆ। ਜਦੋਂ ਵੀ ਮੈਂ ਪੰਜਾਬ ਆਇਆ, ਮੈਨੂੰ ਸਜ਼ਾ ਹੀ ਮਿਲੀ ਆ। ਇੱਕ ਵਾਰੀ ਸ਼ਾਬਾਸ਼ ਦੇ ਦਿਓ, ਥਾਪੀ ਦੇ ਦਿਓ, ਤੂੰ ਤਾਂ ਸਾਡਾ ਬੱਚਾ ਆ।
ਉਹ ਬੈਰੀਕੇਡ ਹਟਾ ਦਿਓ, ਬੈਰੀਕੇਡ ਹਟਾ ਕੇ ਜਾਣ ਦਿਓ, ਵੋਟਾਂ ਦੇਵਾਂਗੇ।
ਹਾਂ,
ਬੈਰੀਕੇਡ ਹਟਾ ਦਿਓ ਸਾਨੂੰ ਦਿੱਲੀ ਜਾਓ।
ਮੈਂ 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 ਉਹੀ ਗੱਲ ਕਰਾਂਗਾ ਜਿੰਨੀ ਕੁ ਜੋਗਾ ਮੈਂ ਹੈਗਾ ਆ। ਕੱਲ ਨੂੰ ਮੈਂ ਤੁਹਾਡੇ ਮੱਥੇ ਲੱਗਣਾ। ਜਦੋਂ ਮੇਰੇ ਕੁਛ ਪੱਲੇ ਆ ਗਿਆ, ਮਾੜੀ ਮੋਟੀ ਪਾਵਰ ਜੀ ਆ ਗਈ, ਜੇ ਫੇਰ ਮੈਂ
ਆਪਾਂ ਪਾਰਲੀਮੈਂਟ 'ਚ ਰਹੇ ਆ ਜੀ, ਰਹੇ।
ਐਮਪੀ ਸੀ ਤੇ ਮੈਂ ਤੁਹਾਡੇ ਕਦੀ ਖਿਲਾਫ ਨਹੀਂ ਬੋਲਿਆ। ਮੈਂ ਪਾਰਲੀਮੈਂਟ 'ਚ ਕਿਹਾ ਸੀ ਕਿ ਸਾਨੂੰ ਪਹਿਲਾਂ ਪੁੱਛ ਲੈਂਦੇ, ਸਾਨੂੰ ਪਹਿਲਾਂ ਪੁੱਛਦੇ ਕਾਨੂੰਨ ਬਣਾਉਣ ਤੋਂ।
ਗੋਲ ਕੀਤਾ ਜੀ, ਪਹਿਲਾਂ ਗੋਲ ਕੀਤਾ ਤੁਸੀਂ।
ਉਹ ਗੋਲ ਗੋਲ ਦੀ ਗੱਲ ਕੱਟ ਕੇ ਤੁਹਾਨੂੰ ਸੁਣਾਈ ਜਾ ਰਹੀ ਅੱਗੇ ਤੋਂ ਪਿੱਛੋਂ। ਤੁਹਾਡਾ ਭਰਾ ਕਦੇ ਵੀ ਹੰਕਾਰ 'ਚ ਨਹੀਂ ਬੋਲਿਆ, ਤੁਹਾਡਾ ਬੱਚਾ ਆ।
ਇੱਕ ਮੁੱਦਾ ਜੀ, ਸਾਨੂੰ ਦਿੱਲੀ ਵਾਲਿਓ ਬਾਰਡਰ ਖੁਲਵਾ ਦਿਓ।
ਉਹ ਮੈਂ ਤੁਹਾਡਾ ਖਾ ਖਾ ਕੇ ਪਲਿਆ ਯਾਰ, ਮੈਂ ਤੁਹਾਡੇ ਨਾਲ ਗੱਦਾਰੀ ਕਰ ਸਕਦਾ?
ਕੰਧਾਂ ਪੱਟੀਆਂ ਜਿਹੜੇ ਕਿੱਲ ਲੱਗੇ ਉਹ ਡਰੋਨ।
ਮੈਂ ਬਾਜਾਂ ਵਾਲੇ ਬਾਪੂ ਦਾ ਆਸ਼ਿਕ ਆ। ਅੱਜ ਇੰਨਾ ਮੈਂ ਕਰਦਾ, ਮੈਂ ਮੈਂ ਹੌਲੀ ਹੌਲੀ ਸਾਰੇ ਸਵਾਲਾਂ ਦੇ ਮੈਂ ਬਹੈਸੀਅਤ ਮੁਜਰਮ ਤੁਹਾਡੀ ਕਚਹਿਰੀ 'ਚ ਪੇਸ਼ ਹੋਇਆ ਕਰੂੰਗਾ।
ਹੋਰ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ। ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਹੀ ਦਾ ਹੈ ਪੰਥ ਬੇਮਿਸਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ। ਐ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ, ਐ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ, ਮੈਨੂੰ ਤੌਫੀਕ ਦੇ, ਮੈਨੂੰ ਸਮਰੱਥਾ ਦੇ, ਮੈਂ ਆਪਣੇ ਲੋਕਾਂ ਦੇ ਅੱਗੇ ਤੋਂ ਮੱਥੇ ਲੱਗ ਸਕਾਂ, ਮੈਂ ਮੱਥੇ ਲੱਗ ਸਕਾਂ, ਮੈਂ ਮੱਥੇ ਲੱਗ ਸਕਾਂ ਇਹਨਾਂ ਲੋਕਾਂ ਦੇ ਅੱਗੇ ਤੋਂ, ਮੈਨੂੰ ਸਮਰੱਥਾ ਦੇ। ਹੇ ਸੱਚੇ ਪਾਤਸ਼ਾਹ, ਜੇ ਮੇਰੇ ਤੋਂ ਚੇਤਨਾ ਚ ਕੋਈ ਗੁਨਾਹ ਹੋ ਗਿਆ, ਮੈਨੂੰ ਸਜ਼ਾ ਮਿਲੇ।
ਦਿਓਗੇ ਜਿੱਤੇ ਉਹ ਕਿੱਲ।
ਹੰਸ ਜੀ, ਲੋਕਾਂ ਵਿੱਚ ਰੱਬ ਵਸਦਾ। ਤੁਸੀਂ ਮੌਜੂਦਾ ਐਮਪੀ ਸੀ, ਮੌਜੂਦਾ ਐਮਪੀ, ਤੁਸੀਂ ਉੱਥੇ ਸਵਾਲ ਉਠਾ ਸਕਦੇ ਸੀ ਹੰਸਰਾਜ ਜੀ। ਤੇ ਅੱਜ ਉਹ ਕਿਸਾਨਾਂ ਨੂੰ ਬਾਰਡਰਾਂ ਤੇ ਠਾਓ, ਸਾਡੀ ਇਹ ਮੰਗ ਆ। ਸਾਡੀਆਂ ਮੰਗਾਂ ਮੰਨੋ, ਸਾਡੀਆਂ ਇਹ ਮੰਗਾਂ, ਤੇ ਨਹੀਂ ਇਹ ਵੋਟ ਚਾਹੀ ਚੱਲਣਗੇ।
ਭਰਾਵੋ, ਆ ਸਾਡੀ ਇੱਕੋ ਹੀ ਮੰਗ ਹੈ, ਇੱਕੋ ਹੀ। ਹੰਸਰਾਜ ਨੂੰ ਅਸੀਂ ਇਹੀ ਕਿਹਾ ਸੀ ਵੀ ਸਾਡੇ ਜਿਹੜੇ ਹਰਿਆਣੇ ਦੇ ਉੱਥੇ ਬੈਰੀਕੇਡ ਲੱਗੇ ਆ, ਜਿਹੜੀਆਂ ਸੜਕਾਂ 'ਚ ਕੰਧਾਂ ਕੱਢੀਆਂ ਗਈਆਂ, ਉੱਥੇ ਕਿੱਲ ਲਾਏ ਗਏ ਆ, ਉਹ ਭਰਾਵੋ ਪਹਿਲਾਂ ਉਹ ਪਟਵਾ ਦਿਓ ਤੇ ਕੋਈ ਗੱਲ ਨਹੀਂ, ਫਿਰ ਤੁਸੀਂ ਵੋਟਾਂ ਮੰਗਣ ਆ ਜਿਓ। ਉਹ ਗੱਲ ਕੋਈ ਨਹੀਂ। ਉਹ ਭਰਾਵੋ, ਜਿਹੜੇ ਤੁਸੀਂ ਜਾਣਦੇ ਹੋ ਆ, ਜਿਹੜਾ ਤੁਸੀਂ ਜਿੰਨਾ ਕੁ ਸ਼ਾਇਰੀਆਂ ਜਾਣਦੇ ਹੋ, ਗਾਉਣ ਜਾਣਦੇ ਹੋ, ਇਸ ਲਈ ਸਾਨੂੰ ਪਹਿਲਾਂ ਭਗਵੰਤ ਮਾਨ ਨੇ ਦਿੱਤਾ ਆ। ਜਿਹੜਾ ਸਾਡਾ ਮੁਲਕ ਦਾ ਬੁਰਾ ਹਾਲ ਕਰਤਾ ਇਹਨਾਂ ਨੇ ਗ- ਗਾਉਣ ਵਾਲਿਆਂ ਨੇ।